ਘੱਲੂਘਾਰੇ ਦੇ ਸੰਬੰਧ ਵਿੱਚ ਸ਼ਹਿਰ ਭਰ ਵਿੱਚ ਪੁਲਿਸ ਵੱਲੋਂ ਮੁਸਤੈਦੀ ਵਿਖਾਉਂਦਿਆਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਅਤੇ ਲਗਾਏ ਗਏ ਨਾਕਿਆਂ ਤੇ ਹਰ ਆਉਣ ਜਾਣ ਵਾਲੇ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਸਾਡੀ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਪੁਲਿਸ ਵੱਲੋਂ ਸ਼ਹਿਰ 'ਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਅਸੀਂ ਕਾਫੀ ਦਿਨ ਤੋਂ ਡੋਮੀਨੇਸ਼ਨ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੋਣਾ, ਤਾਇਨਾਤ ਕੀਤੀ ਗਈ ਹੈ ਪੁਲਿਸ, ਡਿਫਰੈਂਟ ਨਾਕੇ ਲਾਏ ਗਏ ਹੈ ਐਂਟਰੀ ਪੁਆਇੰਟਸ ਤੇ। ਇਨ ਵਾਲਡ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ, ਉੱਤੇ ਚੈਕਿੰਗ ਵੀ ਚੱਲ ਰਹੀ ਹੈ। ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ। ਉਹ ਸਾਰਾ ਅਸੀਂ ਡੋਮੀਨੇਟ ਕਰ ਰਹੇ ਹਾਂ ਸੋ that ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਅ, ਜਿਹੜਾ ਇਸ ਏਰੀਏ 'ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ। ਬਾਕੀ ਜਿਹੜੇ ਅਰੇਂਜਮੈਂਟਸ ਨੇ, ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ। ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ, ਇਨਸਾਈਡ ਸਿਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ, ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ। ਸਰ, ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ, ਆਫੀਸਰਸ ਵੀ ਆਏ ਆ, ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ, ਉਹ ਸਾਰੇ ਆਲਰੇਡੀ ਡਿਪਲੋਇਡ ਨੇ। ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ, ਉਹਦੇ ਮੁਤਾਬਕ ਜਿਹੜੀ ਹੈ ਡਿਪਲੋਇਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰ
ਛੇ ਜੂਨ ਘੱਲੂਘਾਰੇ ਦੇ ਸਬੰਧ ਦੇ ਵਿੱਚ ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਿ ਚੌਕਸੀ ਤੇ ਮੁਸਤੈਦੀ ਪੂਰੀ ਕੀਤੀ ਗਈ ਹੈ, ਜਿਹਦੇ ਸਬੰਧ ਦੇ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਇੱਕੋ ਹੀ ਆਖਣਾ ਹੈ ਕਿ ਲੋਕਾਂ ਨੂੰ ਡਰਨ ਦੀ ਜਾਂ ਘਬਰਾਉਣ ਦੀ ਲੋੜ ਹੈ ਨਹੀਂ ਤੇ ਕਿਸੇ ਵੀ ਅਫਵਾਹ ਦੇ ਵਿੱਚ ਆਉਣ ਦੀ ਲੋੜ ਹੈ ਨਹੀਂ। ਪੁਲਿਸ ਵੱਲੋਂ ਹਰ ਮੁਸਤੈਦੀ ਕੀਤੀ ਜਾ ਰਹੀ ਹੈ, ਹਰ ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾਏ ਗਏ ਨੇ ਤੇ ਪਹਿਲ ਦੇ ਆਧਾਰ ਤੇ ਜਿਹੜੀ ਚੌਕਸੀ ਕਰਦੇ ਹਾਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਕਿਤੇ ਵੀ ਥੋੜ੍ਹਾ ਜਿਹਾ ਵੀ ਕਿਤੇ ਸ਼ੱਕ ਹੁੰਦਾ ਹੈ, ਕੋਈ ਸ਼ੱਕੀ ਵਸਤੂ ਦਿਖਦੀ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲੈਣ ਦੀ ਲੋੜ ਹੈ ਤਾਂ ਜੋ ਕੋਈ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰ ਸਕੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।